ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਪ੍ਰਾਈਮ ਐਗਰੀਟੈਕ ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਪ੍ਰਾਈਮ ਐਗਰੀਟੈਕ ਦੇ ਰੋਟਾਵੇਟਰ ਦੇ ਇਹਦੇ ਵਿੱਚ ਹੁਣ ਵੀ ਕੀ ਸਪੈਸ਼ਲਿਸਟ ਹੈ। ਤੇ ਆਪਾਂ ਹੁਣ ਜਿਵੇਂ ਫਰੰਟ ਤੇ ਪਿਆ 10 ਫੁੱਟਾ ਪੀਸ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਜਿਵੇਂ ਆਪਾਂ ਪਹਿਲਾਂ ਸ਼ੁਰੂ ਕਰਦੇ ਹਾਂ, ਜਿਵੇਂ ਬਲੇਡ, ਬਲੇਡ ਤਾਇਓ ਜਾਪਾਨ ਦੇ ਬਲੇਡ ਨੇ। ਇਹਦੇ ਵਿੱਚ ਯੂਜ ਕੀਤੇ ਨੇ ਐਲ ਟਾਈਪ ਬਲੇਡ। ਜਿਵੇਂ ਇਹ ਮਟੀਰੀਅਲ ਨਾਲ ਬਣੇ ਹੋਏ ਨੇ, ਸਪਰਿੰਗ ਸਟੀਲ ਮਟੀਰੀਅਲ ਨਾਲ ਤਿਆਰ ਕੀਤੇ ਹੋਏ ਨੇ। ਜਿਵੇਂ ਹੋਰਾਂ ਰੂਟਾਵੀਟਰਾਂ ਵਿੱਚ ਜੋ ਫਰੰਟ ਬੀਮ ਹੁੰਦਾ ਉਹ 2.5 ਇੰਚੀ ਦਾ ਹੁੰਦਾ, ਤਾਂ ਇਹਦੇ ਵਿੱਚ ਇਹ ਜੋ ਫਰੰਟ ਬੀਮ ਹੈ ਉਹ ਤਕਰੀਬਨ 3 ਇੰਚੀ ਦਾ ਫਰੰਟ ਬੀਮ ਹੈ ਹੈਵੀ ਬਾਡੀ ਦੇ ਵਿੱਚ। ਇਸ ਦੀ ਜਿਹੜੀ ਬਾਡੀ ਹੈ ਉਹ ਹੈਗੀ ਹੈ 5 mm, ਕਲਰ ਪਾਊਡਰ ਕੋਟਿੰਗ, ਤੇ ਜਿਹੜੀਆਂ ਸਾਈਡ ਪਲੇਟਾਂ ਨੇ ਤਕਰੀਬਨ ਉਹ ਹੈਗੀਆਂ ਨੇ 10 mm ਦੀਆਂ। ਠੀਕ ਹੈ ਜੀ। ਬਾਕੀ ਜਿਹੜੀ ਮੇਨ ਪੁਆਇੰਟ ਆ ਇਹਦੀ ਰੂਟਰ ਪਾਈਪ, ਰੂਟਰ ਪਾਈਪ ਹੈਗੀ ਜੀ ਆਪਣੀ 72 90 ਦੀ। ਮੰਨ ਲਓ ਆਪਾਂ ਦੋ ਸਾਫਟਾਂ ਨੂੰ ਜਿਵੇਂ 10 mm ਨੂੰ ਦੋ ਪਲੇਟਾਂ ਨੂੰ ਇਕੱਠਾ ਕਰਾਂਗੇ ਤਾਂ ਉਹ 20 mm ਹੋ ਜੂਗੀ। ਤਾਂ ਇਹ ਤਕਰੀਬਨ ਇਹਨੂੰ ਕੈਲਕੂਲੇਸ਼ਨ ਕਰਕੇ 72 90 ਨੂੰ 18 mm ਚੌੜੀ ਪਲੇਟ ਬਣ ਜਾਣੀ ਆ। ਬਾਕੀ ਗੇਅਰ ਦੀ ਗੱਲ ਕਰਦੇ ਹਾਂ, ਇਹਦਾ ਸੈਂਟਰ ਗੇਅਰ ਹੈਗਾ 13 23 ਦਾ, ਹੈਵੀ ਡਿਊਟੀ ਗੇਅਰ ਹੈ। ਉਸ ਤੋਂ ਬਾਅਦ ਜੀ ਆਪਾਂ ਇਹਦੀ ਗੱਲ ਕਰਦੇ ਹਾਂ ਸਾਈਡ ਵਾਲੇ ਗੇਅਰ ਦੀ। ਜੋ ਸਾਈਡ ਵਾਲਾ ਗੇਅਰ ਯੂਜ਼ ਕੀਤਾ ਜਾਂਦਾ, ਆਮ ਰੂਟਾਵੀਟਰ ਦੇ ਵਿੱਚ 20 35 28 ਗੇਅਰ ਯੂਜ਼ ਕਰਦੇ ਨੇ ਤੇ ਆਪਾਂ ਕਰਦੇ ਹਾਂ 21 37 28, 4 ਲੀਟਰ ਆਇਲ ਦੇ ਵਿੱਚ ਫੁੱਲੀ ਹੈਵੀ। ਇਹ ਆਮ ਰੂਟਾਵੀਟਰ ਨਾਲੋਂ ਮੰਨ ਲਓ ਕਿ ਜਿਹੜੇ ਗੇਅਰ ਵਰਤਦੇ ਨੇ ਮਾਰਕੀਟ ਦੇ ਵਿੱਚ, ਉਹਦੇ ਨਾਲੋਂ ਤਕਰੀਬਨ 2-3 ਇੰਚ ਵੱਡਾ ਹੀ ਹੁੰਦਾ, ਜਿਸ ਦੇ ਨਾਲ ਇਹਨੂੰ ਵਿੱਚੋਂ ਸਪੇਸ ਬਹੁਤ ਜ਼ਿਆਦਾ ਮਿਲ ਜਾਂਦੀ ਆ। ਮੰਨ ਲਓ ਕਿ ਇਹਦੇ ਵਿੱਚ ਜਿਵੇਂ ਆਪਾਂ ਇੱਥੇ ਹੱਥ ਆਸਾਨੀ ਨਾਲ ਮਾਰ ਸਕਦੇ ਹਾਂ, ਇੰਨੀ ਸਪੇਸ ਮਿਲ ਜਾਂਦੀ ਆ। ਇਸ ਨਾਲ ਵੀ ਰੂਟਾਵੀਟਰ ਆ ਜਿਹੜਾ ਉਹ ਬਹੁਤ ਹੀ ਰੈਲਾ ਚੱਲਦਾ। ਬਾਕੀ ਇਹਦੀ ਗੱਲ ਕਰਦੇ ਹਾਂ ਆਪਾਂ ਬੈਕ ਡਾਲੇ ਦੀ। ਜੋ ਇਸ ਦਾ ਬੈਕ ਡਾਲਾ ਹੈ 4 mm ਦੇ ਵਿੱਚ। ਉਂਝ ਜਿਵੇਂ ਆਪਣਾ ਇਹ 10 ਫੁੱਟਾ ਪੀਸ ਹੈ, ਜੋ ਇਹ ਵਿੱਚੋਂ ਵਰਕਿੰਗ ਕਰੂਗਾ ਤਕਰੀਬਨ ਇਹ 10 ਫੁੱਟ ਵਰਕਿੰਗ ਕਰੂਗਾ। ਤੇ ਬਾਡੀ ਦੀ ਗੱਲ ਕਰੀਏ ਤਾਂ 10.5 ਫੁੱਟ ਇਸ ਦੀ ਬਾਡੀ ਦੇ ਵਿੱਚ ਆ ਜਾਂਦਾ। ਬਹੁਤ ਹੀ ਹੈਵੀ ਰੂਟਾਵੀਟਰ ਵਧੀਆ। ਤੇ ਬਾਕੀ ਇਹਦੀਆਂ ਆਪਾਂ ਜੀ ਸੀਲਾਂ ਦੀ ਗੱਲ ਕਰਦੇ ਹਾਂ। ਜੋ ਇਹਦੇ ਵਿੱਚ ਸੀਲਾਂ ਵਰਤੀਆਂ ਜਾਂਦੀਆਂ, ਡਬਲ ਸੀਲਾਂ, ਮਕੈਨੀਕਲ ਸੀਲਾਂ ਸੈਪ ਕੰਪਨੀ ਦੀਆਂ, ਜਿਸ ਦੀ ਪਰਫਾਰਮੈਂਸ ਬਹੁਤ ਹੀ ਵਧੀਆ ਹੈ। ਜਿਵੇਂ ਹੀ ਤੁਸੀਂ ਰੂਟਾਵੀਟਰ ਚਲਾਉਂਦੇ ਹੋ, ਦੇਖੋ ਪਾਣੀ ਦੇ ਵਿੱਚ ਜਿਵੇਂ ਮਰਜ਼ੀ ਯੂਜ਼ ਕਰੋ, ਕੋਈ ਦਿੱਕਤ ਨਹੀਂ। ਜੇ ਬਾਈ ਗੋਡ ਕੋਈ ਦਿੱਕਤ ਵੀ ਆਉਂਦੀ ਆ ਤਾਂ ਕੰਪਨੀ ਤੁਹਾਡੇ ਲਈ ਹਾਜ਼ਰ ਹੈ। ਜਿਸ ਦੇ ਵਿੱਚ ਤੁਹਾਨੂੰ 10 ਫੁੱਟੇ ਦੇ ਵਿੱਚ ਤੁਹਾਨੂੰ 6 ਸਪਰਿੰਗ ਮਿਲ ਜਾਣਗੇ। ਇਹ ਜੇ ਜਿਹੜੇ 6 ਸਪਰਿੰਗ ਨੇ, ਜਿਵੇਂ 8 ਫੁੱਟੇ ਦੇ ਵਿੱਚ ਆਪਾਂ ਤੁਹਾਨੂੰ 4 ਸਪਰਿੰਗ ਦੇਵਾਂਗੇ ਤੇ 9 ਫੁੱਟੇ ਦੇ ਵਿੱਚ 6 ਤੇ 10 ਦੇ ਵਿੱਚ ਵੀ 6। ਆਪਣੇ ਕੋਲੇ ਸਪੈਸ਼ਲ ਰੂਟਾਵੀਟਰ ਅਰਥ ਮਾਡਲ ਬਿਲਕੁਲ ਤਿਆਰ ਬਰ ਤਿਆਰ ਪਏ ਨੇ, ਲੈਣ ਲਈ ਸੰਪਰਕ ਕਰੋ ਬਹੁਤ ਹੀ ਜਾਇਜ਼ ਰੇਟਾਂ ਦੇ ਵਿੱਚ। ਵਧੇਰੇ ਜਾਣਕਾਰੀ ਲਈ ਥੱਲੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। Prime agritech.